ਲੋਕ ਪਿੱਟ ਸਿਆਪਾ ਕਰ ਰਹੇ ਸੀਗੇ। ਉਹ ਗਗਨ ਅਨਮੋਲ ਮਾਨ ਜਿਹੜੀ ਭੈਣ ਤੁਹਾਨੂੰ ਯਾਦ ਹੈ ਚੁਟਕੀ ਮਾਰ ਕੇ ਦਿੰਦੀ ਹੁੰਦੀ ਸੀਗੀ ਐਮਐਸਪੀ, ਕਹਿੰਦੀ ਉਹਨੇ ਕਹਿ ਕੇ ਭੇਜਿਆ ਅਰਵਿੰਦ ਕੇਜਰੀਵਾਲ ਨੇ, ਜਾਓ ਕਹਿੰਦੀ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਕਹਿ ਦਿਓ ਕਿ ਅਸੀਂ ਸਾਡੀ ਸਰਕਾਰ ਲਿਆਓ, ਅਸੀਂ ਬਾਈ ਫਸਲਾਂ ਤੇ ਚੁਟਕੀ ਮਾਰ ਕੇ ਐਮਐਸਪੀ ਦੇਵਾਂਗੇ। ਉਹ ਨਾ ਉਹ ਚੁਟਕੀਆਂ ਮਾਰਨ ਵਾਲੀ ਲੱਭਦੀ ਹੈ। ਇਹਨਾਂ ਦੇ ਜਿਹੜੇ ਵਿਧਾਇਕ ਨੇ, ਮੈਂ ਤਾਂ ਤੁਰਦੀਆਂ ਫਿਰਦੀਆਂ ਬਾਨਵੇਂ ਲਾਸ਼ਾਂ ਕਹਿੰਦਾ ਹੁੰਦਾ ਇਹਨਾਂ ਨੂੰ, ਕਿਉਂਕਿ ਪੰਜਾਬ ਦੀ ਜਿੱਥੇ ਗੱਲ ਆਉਂਦੀ ਇਹਨਾਂ ਨੇ ਕਦੇ ਗੱਲ ਕੀਤੀ ਹੋਈ ਨਹੀਂ। ਤਾਂ ਨਸ਼ਾ ਤਾਂ ਵਿਕ ਹੀ ਰਿਹਾ, ਇਹ ਕੌਣ ਕਹਿੰਦਾ ਵੀ ਨਸ਼ਾ ਵਿਕ ਨਹੀਂ ਰਿਹਾ? ਅੱਜ ਵੀ ਉਹ ਪੀੜਤ ਨੇ, ਤੁਸੀਂ ਚੱਲੋ ਤਰਖੇੜੀ ਪਿੰਡ ਦੇ ਵਿੱਚ।
ਕਿ ਅਸੀਂ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੇ ਤਾਂ ਬਹੁਤ ਕਰਤਾ ਪਹਿਲੇ ਪੜਾਅ।
ਇਹਨਾਂ ਨੇ ਮਗਰਮੱਛ ਛੱਡੋ, ਇਹਨਾਂ ਨੇ ਤਾਂ ਮੱਛੀਆਂ ਨਹੀਂ ਫੜੀਆਂ। ਸਾਡੇ ਇੱਥੇ ਨਾਭੇ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਆ ਗਈਆਂ, ਕਹਿੰਦੇ ਜੇ ਐਸਸੀ ਸੀਟ ਤੋਂ ਲੜਨਾ ਪੰਜ ਲੱਖ, ਜੇ ਜਨਰਲ ਸੀਟ ਤੋਂ ਲੜਨਾ ਦਸ ਲੱਖ ਰੁਪਈਆ। ਇਹ ਤਾਂ ਟ੍ਰੈਂਡ ਚੱਲ ਰਿਹਾ ਇੱਥੇ ਨਾਭੇ ਦੇ ਵਿੱਚ, ਬੱਚੇ ਬੱਚੇ ਨੂੰ ਪਤਾ ਕਿ ਜੇ ਆਮ ਆਦਮੀ ਪਾਰਟੀ ਦੀ ਟਿਕਟ ਲੈਣੀ ਹੈ ਜੀ ਦਸ ਲੱਖ ਰੁਪਈਆ ਦਿਆਓ ਬੈਗ 'ਚ ਪਾ ਕੇ, ਤੁਹਾਨੂੰ ਟਿਕਟ ਮਿਲ ਜੂ। ਨਾਲੇ ਇਹ ਤਾਂ ਕਰਪਸ਼ਨ ਕਰਦੇ ਨੇ, ਇਹਨਾਂ ਨੇ ਤਾਂ ਹਸਪਤਾਲਾਂ ਦੇ ਏਸੀ ਲਾ ਲਏ, ਤਾਂ ਲੁੱਟ ਕੇ ਖਾ ਗਏ। ਇਹਨਾਂ ਨੂੰ ਤਾਂ ਮਸਾਂ ਮਸਾਂ ਮੌਕਾ ਮਿਲਿਆ, ਇਹਨਾਂ ਨੇ ਤਾਂ ਸਰਕਾਰ ਜਾਣ ਤੋਂ ਪਹਿਲਾਂ ਸਰਕਾਰੀ ਦਫ਼ਤਰਾਂ ਦੇ ਪੱਖੇ ਵੀ ਲਾਹ ਕੇ ਲੈ ਜਾਣੇ ਨੇ, ਇਹਨਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ। ਆਯੁਸ਼ਮਾਨ ਕਾਰਡ ਪੰਜ ਲੱਖ ਰੁਪਏ ਦਾ ਕੇਂਦਰ ਸਰਕਾਰ ਦੁਆਰਾ ਪੂਰੇ ਭਾਰਤ ਦੇਸ਼ ਵਿੱਚ ਚੱਲ ਰਿਹਾ। ਅੱਜ ਪੰਜਾਬ ਦੇ ਹਾਲਾਤ ਬਣੇ ਹੋਏ ਨੇ ਕਿ ਅਗਰ ਤੁਹਾਡੇ ਕੋਲ ਆਯੁਸ਼ਮਾਨ ਕਾਰਡ ਹਰਿਆਣੇ ਦਾ ਹੈ, ਜੇ ਤੁਹਾਡੇ ਕੋਲ ਆਯੁਸ਼ਮਾਨ ਕਾਰਡ ਯੂਪੀ ਦਾ ਹੈ, ਬਿਹਾਰ ਦਾ ਹੈ, ਕਿਸੇ ਹੋਰ ਸੂਬੇ ਦਾ, ਉਹ ਤਾਂ ਪੰਜਾਬ ਦੇ ਹਸਪਤਾਲ 'ਚ ਚੱਲ ਜੂਗਾ, ਪਰ ਜੇ ਤੁਹਾਡੇ ਕੋਲ ਪੰਜਾਬ ਦਾ ਆਯੁਸ਼ਮਾਨ ਕਾਰਡ ਹੈ ਨਾ, ਉਹ ਨਹੀਂ ਚੱਲਣਾ।
ਕਾਰਨ ਕਾਰਨ ਕੀ ਬਣਦੇ ਨੇ, ਕਿਉਂ ਨਹੀਂ ਚੱਲਣਾ?
ਉਹਦਾ ਕਾਰਨ ਇਹ ਹੈ ਜੀ ਕਿ ਦਸ ਪਰਸੈਂਟ ਪੇਮੈਂਟ ਜਿਹੜੀ ਆਯੁਸ਼ਮਾਨ ਕਾਰਡ ਦੀ ਹੈ ਉਹ ਪੰਜਾਬ ਸਰਕਾਰ ਨੇ ਕਰਨੀ ਹੁੰਦੀ ਹੈ। ਇਹਨਾਂ ਦੇ ਪੱਲੇ ਕਹਿੰਦੇ ਪੱਲੇ ਨਹੀਂ ਧੇਲਾ ਕਰਦੀ ਫਿਰਦੀ ਮੇਲਾ ਮੇਲਾ, ਪੈਸਾ ਤਾਂ ਇਹਨਾਂ ਕੋਲ ਹੈ ਨਹੀਂ। ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਬੱਸਾਂ ਚੱਲੀਆਂ ਸੀਗੀਆਂ ਵੱਖ-ਵੱਖ ਹਲਕਿਆਂ ਦੇ ਵਿੱਚ, ਤੁਸੀਂ ਪਿੱਛੇ ਦੇਖਿਆ ਹੋਣਾ, ਜਦੋਂ ਅਸੀਂ ਲੋਕਾਂ ਨੂੰ ਜਾ ਕੇ ਅਵੇਅਰ ਕਰਦੇ ਸੀਗੇ ਕੇਂਦਰ ਸਰਕਾਰ ਦੀਆਂ ਪਾਲਿਸੀ ਦੀਆਂ, ਤਾਂ ਉਦੋਂ ਡੀਸੀ ਵੱਲੋਂ ਹਦਾਇਤਾਂ ਹੋ ਗਈਆਂ ਕਿ ਇਹ ਜਿਹੜੇ ਬੰਦੇ ਨੇ ਅਨਆਥੋਰਾਈਜ਼ਡ ਨੇ ਜੀ, ਸਾਡੇ ਕੋਲ ਕੋਈ ਅਧਿਕਾਰ ਨਹੀਂ ਹੈਗਾ ਜੀ ਅਸੀਂ ਕਿਸੇ ਪਿੰਡ 'ਚ ਜਾ ਕੇ ਕਿਸੇ ਦਾ ਡਾਟਾ ਕਲੈਕਟ ਕਰੀਏ। ਠੀਕ ਹੈ ਜੀ, ਫਿਰ ਇਹ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਿਹਨੇ ਪਰਮਿਸ਼ਨ ਦੇਤੀ ਜੀ? ਹੁਣ ਡੀਸੀ ਸਾਹਿਬ ਸਾਰੇ ਹਲਕਿਆਂ ਦੇ ਵਿੱਚ ਇਹਨਾਂ ਦੇ ਜਿਹੜੇ ਯੂਥ ਦੀਆਂ ਟੀਮਾਂ ਨੇ ਉਹ ਮਸ਼ੀਨਾਂ ਲੈ ਕੇ ਤੁਰੀਆਂ ਫਿਰਦੀਆਂ ਨੇ, ਤੇ ਅੱਜ ਤੁਹਾਡਾ ਪ੍ਰਸ਼ਾਸਨ ਕੀ ਕਰ ਰਿਹਾ? ਤੁਸੀਂ ਸਰਕਾਰ ਦੇ ਅੱਗੇ ਗੋਡੇ ਲਾ ਲਏ ਨਾ, ਫਿਰ ਲੋਕਾਂ ਦੇ ਆਧਾਰ ਕਾਰਡ ਲੈ ਰਹੇ ਨੇ, ਉਹਨਾਂ ਦੇ ਜਿਹੜੀਆਂ ਪਰਸਨਲ ਆਈਡੀ ਪ੍ਰੂਫ ਨੇ ਉਹ ਸਾਰੇ ਲੈ ਰਹੇ ਨੇ, ਤੇ ਜੇ ਕੱਲ੍ਹ ਨੂੰ ਡਾਟਾ ਲੀਕ ਹੁੰਦਾ ਉਹਦੇ ਲਈ ਕੌਣ ਜ਼ਿੰਮੇਵਾਰ ਹੈ ਜੀ?
ਤੇ ਹਲਕਾ ਮੌੜ ਤੋਂ ਸੁਖਵੀਰ ਸਿੰਘ ਮਾਈਸਰਖਾਨਾ, ਉਹਨਾਂ ਤੇ ਵੀ ਇਲਜ਼ਾਮ ਲੱਗੇ ਤੀਹ ਲੱਖ ਦੇ, ਪਰ ਉਹਨਾਂ ਨੇ ਪੰਜ ਕਰੋੜ ਦਾ ਮਾਣਹਾਨੀ ਦਾ ਨੋਟਿਸ ਭੇਜਤਾ ਨਗਰ ਕੌਂਸਲ ਪ੍ਰਧਾਨ ਨੂੰ।
ਉਹ ਅਗਲਾ ਇੰਨੀ ਹਿੱਕ ਠੋਕ ਕੇ ਤਾਂ ਬੋਲ ਰਿਹਾ ਜੀ, ਅਗਲੇ ਨੇ ਦਿੱਤੇ ਨੇ, ਕਿਵੇਂ ਬੋਲ ਦੂਗਾ? ਮੌਜੂਦਾ ਸਰਕਾਰ ਦੇ ਐਮਐਲਏ ਨੂੰ ਉਂਗਲੀ ਕਰਨਾ ਕੋਈ ਸੌਖਾ ਕੰਮ ਥੋੜ੍ਹਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਸ ਲੱਖ ਦਾ ਸਿਹਤ ਬੀਮਾ ਕਾਰਡ ਬਣਾਇਆ। ਸੋ ਲਗਾਤਾਰ ਬਣਨੇ ਸ਼ੁਰੂ ਹੋ ਚੁੱਕੇ ਨੇ। ਸਰਕਾਰ ਕਹਿ ਰਹੀ ਆ ਕਿ ਸਿਹਤ ਪੱਖੋਂ ਅਸੀਂ ਪੂਰਾ ਸਟਰੋਂਗ ਕਰਾਂਗੇ ਸੂਬੇ ਨੂੰ, ਸਿਹਤ ਪੱਖੋਂ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਊ, ਕਿਸੇ ਨੂੰ ਕੋਈ ਵੀ ਬਿਮਾਰੀ ਆ ਤਾਂ ਹਸਪਤਾਲਾਂ ਦੀ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੀ ਇੱਕ ਲਿਸਟ ਜਾਰੀ ਕੀਤੀ ਆ ਕਿ ਜੇ ਸਰਕਾਰੀ ਹਸਪੀਟਲ 'ਚ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਪ੍ਰਾਈਵੇਟ ਹਸਪੀਟਲ 'ਚ ਇਲਾਜ ਕਰਵਾ ਸਕਦੇ ਹੋ ਅਤੇ ਸਾਰਾ ਖਰਚਾ ਪੰਜਾਬ ਸਰਕਾਰ ਦੇਵੇਗੀ। ਸੋ ਸਾਡੇ ਨਾਲ ਬੀਜੇਪੀ ਦੇ ਸੀਨੀਅਰ ਆਗੂ ਵਰਿੰਦਰ ਬਿੱਟੂ ਮੌਜੂਦ ਨੇ, ਗੱਲਬਾਤ ਕਰਾਂਗੇ ਕਿਉਂਕਿ ਵਿਰੋਧੀ ਲਗਾਤਾਰ ਘੇਰ ਰਹੇ ਨੇ ਕਿ ਪਹਿਲਾਂ ਆਯੁਸ਼ਮਾਨ ਕਾਰਡ ਦੇ ਪੈਸੇ ਨਹੀਂ ਪਾਏ, ਕਿ ਪੰਜਾਬ ਸਰਕਾਰ ਨੇ ਕਿਤੇ ਨਾ ਕਿਤੇ ਦਿੱਕਤਾਂ ਕਿ ਖਜ਼ਾਨਾ ਖਾਲੀ ਆ, ਕਿਵੇਂ ਦੇਣਗੇ, ਬਹੁਤ ਸਵਾਲ ਖੜੇ ਹੁੰਦੇ ਨੇ। ਬਰਿੰਦਰ ਬਿੱਟੂ ਨਾਲ ਨੇ, ਗੱਲਬਾਤ ਕਰਾਂਗੇ। ਬਿੱਟੂ ਜੀ, ਸਵਾਗਤ ਹੈ ਤੁਹਾਡਾ punjabi lok channel.
ਬਹੁਤ ਬਹੁਤ ਧੰਨਵਾਦ ਜੀ।
ਬਿੱਟੂ ਜੀ, ਕਿਵੇਂ ਦੇਖਦੇ ਹੋ ਜਿਹੜਾ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਵੱਲੋਂ ਦਸ ਲੱਖ ਦਾ ਸਿਹਤ ਬੀਮਾ ਕਾਰਡ ਪੰਜਾਬੀਆਂ ਨੂੰ ਦਿੱਤਾ? ਉਹਨਾਂ ਨੇ ਕਿਹਾ ਕਿ ਬਹੁਤ ਵੱਡਾ ਬੈਨੀਫਿਟ ਰਹਿਣ ਵਾਲਾ, ਅੱਗੇ ਜਿਵੇਂ ਪ੍ਰਾਈਵੇਟ ਹਸਪਤਾਲ ਲੁੱਟ ਕਰਦੇ ਸੀ, ਹੁਣ ਪੰਜਾਬ ਸਰਕਾਰ ਪੈਸੇ ਦੇਵੇਗੀ ਸਾਰੇ, ਕਿਵੇਂ ਦੇਖਦੇ ਹੋ?
ਅਮਨ ਜੀ, ਪਹਿਲੇ ਦਿਨ ਤੋਂ ਹੀ ਇਹ ਸਰਕਾਰ ਨੇ ਝੂਠ ਬੋਲ ਕੇ ਸਰਕਾਰ ਸੱਤਾ 'ਚ ਆਈ। ਹੁਣ ਵੀ ਤੁਸੀਂ ਦੇਖੋ, ਇਹ ਕਹਿੰਦੇ ਵੀ ਅਸੀਂ ਦਸ ਲੱਖ ਰੁਪਏ ਦਾ ਜਿਹੜਾ ਹੈਗਾ ਅਸੀਂ ਕਾਰਡ ਬਣਾ ਰਹੇ ਹਾਂ, ਤੁਸੀਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀ ਜਾ ਕੇ ਇਲਾਜ ਕਰਵਾ ਸਕਦੇ ਹੋ। ਆਯੁਸ਼ਮਾਨ ਕਾਰਡ ਪੰਜ ਲੱਖ ਰੁਪਏ ਦਾ ਕੇਂਦਰ ਸਰਕਾਰ ਦੁਆਰਾ ਪੂਰੇ ਭਾਰਤ ਦੇਸ਼ ਵਿੱਚ ਚੱਲ ਰਿਹਾ। ਅੱਜ ਪੰਜਾਬ ਦੇ ਹਾਲਾਤ ਬਣੇ ਹੋਏ ਨੇ ਕਿ ਅਗਰ ਤੁਹਾਡੇ ਕੋਲ ਆਯੁਸ਼ਮਾਨ ਕਾਰਡ ਹਰਿਆਣੇ ਦਾ ਹੈ, ਜੇ ਤੁਹਾਡੇ ਕੋਲ ਆਯੁਸ਼ਮਾਨ ਕਾਰਡ ਯੂਪੀ ਦਾ ਹੈ, ਬਿਹਾਰ ਦਾ ਹੈ, ਕਿਸੇ ਹੋਰ ਸੂਬੇ ਦਾ, ਉਹ ਤਾਂ ਪੰਜਾਬ ਦੇ ਹਸਪਤਾਲ 'ਚ ਚੱਲ ਜੂਗਾ, ਪਰ ਜੇ ਤੁਹਾਡੇ ਕੋਲ ਪੰਜਾਬ ਦਾ ਆਯੁਸ਼ਮਾਨ ਕਾਰਡ ਹੈ ਨਾ, ਉਹ ਨਹੀਂ ਚੱਲਣਾ।
ਨਹੀਂ, ਕਾਰਨ ਕਾਰਨ ਕੀ ਬਣਦੇ ਨੇ, ਕਿਉਂ ਨਹੀਂ ਚੱਲਣਾ?
ਉਹਦਾ ਕਾਰਨ ਇਹ ਹੈ ਜੀ ਕਿ ਦਸ ਪਰਸੈਂਟ ਪੇਮੈਂਟ ਜਿਹੜੀ ਆਯੁਸ਼ਮਾਨ ਕਾਰਡ ਦੀ ਹੈ ਉਹ ਪੰਜਾਬ ਸਰਕਾਰ ਨੇ ਕਰਨੀ ਹੁੰਦੀ ਹੈ। ਇਹਨਾਂ ਦੇ ਪੱਲੇ ਕਹਿੰਦੇ ਪੱਲੇ ਨਹੀਂ ਧੇਲਾ, ਕਰਦੀ ਫਿਰਦੀ ਮੇਲਾ ਮੇਲਾ, ਪੈਸਾ ਤਾਂ ਇਹਨਾਂ ਕੋਲ ਹੈ ਨਹੀਂ, ਕਾਰਡ ਤਾਂ ਇਹਨਾਂ ਕੋਲ ਆਯੁਸ਼ਮਾਨ ਨਹੀਂ ਚੱਲੇ ਜਾ ਰਹੇ, ਕਿਉਂਕਿ ਕੇਂਦਰ ਸਰਕਾਰ ਤਾਂ ਆਪਣਾ ਪੈਸਾ ਪਾ ਰਹੀ ਹੈ। ਜਿਹੜਾ ਪੰਜਾਬ ਸਰਕਾਰ ਦਾ ਹਿੱਸਾ ਬਣਦਾ ਹੈ, ਪੰਜਾਬ ਸਰਕਾਰ ਆਪਣਾ ਜਿਹੜਾ ਬਣਦਾ ਹਿੱਸਾ ਉਹ ਨਹੀਂ ਪਾ ਰਹੇ, ਇਸੇ ਕਰਕੇ ਜਿਹੜੇ ਉਹ ਕਾਰਡ ਨੇ ਉਹ ਨਹੀਂ ਚੱਲ ਪਾ ਰਹੇ। ਤੇ ਦਸ ਦਸ ਲੱਖ ਰੁਪਈਆ ਕਿੱਥੋਂ ਪਾ ਲੈਣਗੇ ਕਾਰਡਾਂ ਦੇ ਵਿੱਚ? ਤੇ ਦੂਜੀ ਗੱਲ, ਇੱਕ ਪਾਸੇ ਤਾਂ ਇਹ ਜਿਹੜੀ ਸਰਕਾਰ ਹੈ ਇਹ ਕਹਿੰਦੀ ਹੈ ਕਿ ਡਾਟਾ ਲੀਕ ਹੋ ਜਾਊਗਾ ਜੀ ਜੇ ਕੋਈ ਹੋਰ। ਜਦੋਂ ਅਸੀਂ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਬੱਸਾਂ ਚੱਲੀਆਂ ਸੀਗੀਆਂ ਵੱਖ-ਵੱਖ ਹਲਕਿਆਂ ਦੇ ਵਿੱਚ, ਤੁਸੀਂ ਪਿੱਛੇ ਦੇਖਿਆ ਹੋਣਾ, ਜਦੋਂ ਅਸੀਂ ਲੋਕਾਂ ਨੂੰ ਜਾ ਕੇ ਅਵੇਅਰ ਕਰਦੇ ਸੀਗੀਆਂ ਕੇਂਦਰ ਸਰਕਾਰ ਦੀਆਂ ਪਾਲਿਸੀ ਦੀਆਂ, ਤਾਂ ਉਦੋਂ ਡੀਸੀ ਵੱਲੋਂ ਹਦਾਇਤਾਂ ਹੋ ਗਈਆਂ ਕਿ ਇਹ ਜਿਹੜੇ ਬੰਦੇ ਨੇ ਅਨਆਥੋਰਾਈਜ਼ਡ ਨੇ ਜੀ, ਸਾਡੇ ਕੋਲ ਕੋਈ ਅਧਿਕਾਰ ਨਹੀਂ ਹੈਗਾ ਜੀ ਅਸੀਂ ਕਿਸੇ ਪਿੰਡ 'ਚ ਜਾ ਕੇ ਕਿਸੇ ਦਾ ਡਾਟਾ ਕਲੈਕਟ ਕਰੀਏ। ਠੀਕ ਹੈ ਜੀ, ਫਿਰ ਇਹ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਿਹਨੇ ਪਰਮਿਸ਼ਨ ਦੇਤੀ ਜੀ? ਹੁਣ ਡੀਸੀ ਸਾਹਿਬ ਸਾਰੇ ਹਲਕਿਆਂ ਦੇ ਵਿੱਚ ਇਹਨਾਂ ਦੇ ਜਿਹੜੇ ਯੂਥ ਦੀਆਂ ਟੀਮਾਂ ਨੇ ਉਹ ਮਸ਼ੀਨਾਂ ਲੈ ਕੇ ਤੁਰੀਆਂ ਫਿਰਦੀਆਂ ਨੇ, ਤੇ ਅੱਜ ਤੁਹਾਡਾ ਪ੍ਰਸ਼ਾਸਨ ਕੀ ਕਰ ਰਿਹਾ? ਤੁਸੀਂ ਸਰਕਾਰ ਦੇ ਅੱਗੇ ਗੋਡੇ ਲਾ ਲਏ ਨਾ। ਫਿਰ ਅੱਜ ਇਹਨਾਂ ਦੀਆਂ ਜਿਹੜੀਆਂ ਯੂਥ ਦੀਆਂ ਟੀਮਾਂ ਨੇ, ਮੈਂ ਕਹਿੰਦਾ ਪੂਰੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੀਆਂ ਨੇ। ਮੈਂ ਪੂਰੇ ਨਾਭੇ ਹਲਕੇ ਦੇ ਵਿੱਚ ਵਿਚਰ ਰਿਹਾ ਹਾਂ। ਨਾਭੇ ਹਲਕੇ ਦੇ ਵਿੱਚ ਇਹਨਾਂ ਦੀਆਂ ਯੂਥ ਦੀਆਂ ਟੀਮਾਂ ਮਸ਼ੀਨਾਂ ਚੱਕਦੀਆਂ ਨੇ, ਲੋਕਾਂ ਦੇ ਆਧਾਰ ਕਾਰਡ ਲੈ ਰਹੇ ਨੇ, ਉਹਨਾਂ ਦੇ ਜਿਹੜੀਆਂ ਪਰਸਨਲ ਆਈਡੀ ਪ੍ਰੂਫ ਨੇ ਉਹ ਸਾਰੇ ਲੈ ਰਹੇ ਨੇ। ਤੇ ਜੇ ਕੱਲ੍ਹ ਨੂੰ ਡਾਟਾ ਲੀਕ ਹੁੰਦਾ, ਉਹਦੇ ਲਈ ਕੌਣ ਜ਼ਿੰਮੇਵਾਰ ਹੈ ਜੀ?
ਨਹੀਂ, ਤੁਹਾਨੂੰ ਕੀ ਲੱਗਦਾ ਵੀ ਸਰਕਾਰੀ ਅਧਿਕਾਰੀ ਹੋਣੇ ਚਾਹੀਦੇ ਤੇ ਮਸ਼ੀਨਾਂ ਉਹਨਾਂ ਕੋਲ ਹੋਣੀਆਂ ਚਾਹੀਦੀਆਂ?
ਬਿਲਕੁਲ ਅਮਨ ਜੀ, ਤੁਸੀਂ ਬਹੁਤ ਹੀ ਸੂਝਵਾਨ ਪੱਤਰਕਾਰ ਹੋ। ਇਹ ਤਾਂ ਸਰਕਾਰ ਦਾ ਕੰਮ ਹੈ ਜਿਹੜਾ ਸਰਕਾਰੀ ਅਧਿਕਾਰੀਆਂ ਦੁਆਰਾ ਹੋਣਾ ਚਾਹੀਦਾ ਹੈ। ਇੱਥੇ ਇਹ ਜਿਹੜੀ ਹੈਗੀ ਹੈ ਵੋਟਾਂ ਦੀ ਰਾਜਨੀਤੀ ਕਰ ਰਹੇ ਨੇ। ਇਹਨਾਂ ਨੂੰ ਇਹ ਹੈ ਕਿ ਜਦੋਂ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਬੰਦੇ ਨੇ ਉਹ ਜਾ ਕੇ ਲੋਕਾਂ ਦੇ ਕਾਰਡ ਬਣਾਉਣਗੇ ਤਾਂ ਕੱਲ੍ਹ ਨੂੰ ਵੋਟਾਂ ਮੰਗਣੀਆਂ ਇਹਨਾਂ ਨੂੰ ਸੌਖੀਆਂ ਹੋ ਜਾਣਗੀਆਂ। ਪਰ ਮੈਨੂੰ ਇਹ ਦੱਸੋ ਕਿ ਜਿਹੜੇ ਇਹ ਲੋਕ ਨੇ, ਹੁਣ ਪਿੰਡਾਂ ਦੇ ਵਿੱਚ ਧੜੇਬੰਦੀਆਂ ਹੁੰਦੀਆਂ, ਉੱਥੇ ਅਕਾਲੀ ਦਲ ਪਾਰਟੀ ਦੇ ਲੀਡਰ ਵੀ ਬੈਠੇ ਆ, ਉੱਥੇ ਕਾਂਗਰਸ ਪਾਰਟੀ ਦੇ ਲੀਡਰ ਵੀ ਬੈਠੇ ਆ, ਉੱਥੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਵੀ ਬੈਠੇ ਆ, ਤਾਂ ਇਹਨਾਂ ਨੇ ਤਾਂ ਜਿਹੜੇ ਬੰਦੇ ਇਹਨਾਂ ਦੇ ਟੱਚ 'ਚ ਨੇ ਉਹਨਾਂ ਦੇ ਘਰਾਂ 'ਚ ਜਾਣਾ।
ਤਾਂ ਇਹਨਾਂ ਨੇ ਪੱਖਪਾਤ ਤਾਂ ਉੱਥੇ ਕਰਨਾ ਹੀ ਹੈ, ਪਰ ਜਿਹੜੀ ਵੀ ਪਾਲਿਸੀ ਬਣਦੀ ਹੈ, ਜੇ ਕੇਂਦਰ ਸਰਕਾਰ ਦੀ ਕੋਈ ਪਾਲਿਸੀ ਬਣੀ ਹੈ ਤਾਂ ਉਹ ਬਿਨਾਂ ਪੱਖਪਾਤ ਤੋਂ ਬਣੀ ਹੈ, ਉਹ ਸਾਰਿਆਂ ਦੇ ਲਈ ਹੈ, ਉਹ ਸਰਬ ਸਾਂਝੀ ਹੈ। ਪਰ ਜਿਹੜਾ ਪੰਜਾਬ ਦੇ ਵਿੱਚ ਅੱਜ ਕਲਚਰ ਇਹਨਾਂ ਨੇ ਖੜਾ ਕੀਤਾ ਹੋਇਆ ਕਿ ਇਹ ਆਪਣੇ ਬੰਦਿਆਂ ਨੂੰ ਸੁਵਿਧਾਵਾਂ ਦੇ ਰਹੇ ਨੇ, ਪਹਿਲੀ ਗੱਲ ਤਾਂ ਇਹਨਾਂ ਕੋਲ ਪੈਸਾ ਹੀ ਨਹੀਂ ਹੈਗਾ, ਇਹ ਚੱਲਣਾ ਹੀ ਨਹੀਂ, ਤੁਹਾਡੇ ਸਾਹਮਣੇ ਡਰਾਮਾ ਹੀ ਹੈ। ਹੁਣ ਤੱਕ ਇਹ ਸਰਕਾਰ ਨੇ ਡਰਾਮੇ ਹੀ ਕੀਤੇ ਹੈ ਤੇ ਨਾ ਇਹ ਕੰਮ ਇਹਨਾਂ ਤੋਂ ਸਿਰੇ ਚੜ੍ਹਨਾ ਹੈ। ਸਾਢੇ ਚਾਰ ਲੱਖ ਕਰੋੜ ਦਾ ਇਹਨਾਂ ਨੇ ਪੰਜਾਬ ਕਰਜ਼ਾਈ ਕਰਤਾ। ਆਹ ਥੋੜ੍ਹੇ ਦਿਨ ਪਹਿਲਾਂ ਮੈਂ ਫੈਮਿਲੀ ਦੇ ਨਾਲ ਗਿਆ ਹੋਇਆ ਸੀਗਾ ਬਾਹਰ, ਤਾਂ ਮੈਂ ਆਉਂਦਾ ਹੋਇਆ ਮੋਹਾਲੀ ਤੋਂ ਲਾਂਡਰਾਂ ਹੋ ਕੇ ਆਇਆ, ਇੰਨਾ ਜ਼ਿਆਦਾ ਬੁਰਾ ਹਾਲ ਹੈ, ਬਾਰਿਸ਼ ਹੋ ਰੱਖੀ ਸੀਗੀ ਉੱਥੇ, ਮੈਂ ਕਹਿੰਦਾ ਫੁੱਟ ਫੁੱਟ ਪਾਣੀ ਖੜਿਆ ਹੋਇਆ ਸੀਗਾ, ਰੋਡ ਸਾਰੇ ਟੁੱਟੇ ਹੋਏ ਨੇ, ਸੀਵਰੇਜ ਸਾਰੇ ਉੱਥੇ ਖੁੱਲ੍ਹੇ ਫਿਰਦੇ ਨੇ, ਲੋਕ ਪਿੱਟ ਸਿਆਪਾ ਕਰ ਰਹੇ ਸੀਗੇ। ਉਹ ਗਗਨ ਅਨਮੋਲ ਮਾਨ ਜਿਹੜੀ ਭੈਣ ਤੁਹਾਨੂੰ ਯਾਦ ਹੈ ਚੁਟਕੀ ਮਾਰ ਕੇ ਦਿੰਦੀ ਹੁੰਦੀ ਸੀਗੀ ਐਮ ਐਸ ਪੀ, ਕਹਿੰਦੀ ਮੋ ਉਹਨੇ ਕਹਿ ਕੇ ਭੇਜਿਆ ਅਰਵਿੰਦ ਕੇਜਰੀਵਾਲ ਨੇ, ਜਾਓ ਕਹਿੰਦੀ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਕਹਿ ਦਿਓ ਕਿ ਅਸੀਂ ਸਾਡੀ ਸਰਕਾਰ ਲਿਆਓ, ਅਸੀਂ ਬਾਈ ਫਸਲਾਂ 'ਤੇ ਚੁਟਕੀ ਮਾਰ ਕੇ ਐਮ ਐਸ ਪੀ ਦੇਵਾਂਗੇ। ਉਹ ਨਾ ਉਹ ਚੁਟਕੀਆਂ ਮਾਰਨ ਵਾਲੀ ਲੱਭਦੀ ਹੈ। ਤੇ ਪੰਜਾਬ ਦੇ ਵਿੱਚ ਅੱਜ ਹਰ ਇੱਕ ਇਨਸਾਨ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰ ਰਿਹਾ। ਹਰ ਪਾਰਟੀ ਨੂੰ ਆਪਣਾ ਪ੍ਰਚਾਰ ਕਰਨ ਦਾ ਅਧਿਕਾਰ ਹੈ, ਕੋਈ ਰਾਜਨੀਤੀ ਨਹੀਂ ਕਰਨੀ
ਤੁਸੀਂ ਅਨਮੋਲ ਅਨਮੋਲ ਗਗਨਮਾਨ ਦਾ ਜ਼ਿਕਰ ਕੀਤਾ, ਇੱਕ ਸਵਾਲ ਹੋਰ ਆ ਰਿਹਾ।
ਜੀ।
ਅਨਮੋਲ ਗਗਨਮਾਨ ਨੇ ਪਿਛਲੇ ਦਿਨੀਓ ਕਿ ਵੀਡੀਪੀਓ ਤੋਂ ਇੱਕ ਰੁਪਈਆ ਨਹੀਂ ਲਿਆ, ਕਿਸੇ ਵੀ ਜਿੱਥੇ ਅਸੀਂ ਗ੍ਰਾਂਟ ਜਾਰੀ ਕਰਦੇ ਇੱਕ ਰੁਪਈਆ ਨਹੀਂ, ਪੂਰਾ ਕਿਤੇ ਨਾ ਕਿਤੇ ਕਿ ਸੌ ਪਰਸੈਂਟ ਮੈਂ ਰਾਜਨੀਤੀ ਛੱਡ ਦੂੰ, ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਇੱਕ ਰੁਪਈਆ ਨਹੀਂ ਲਿਆ, ਪੂਰਾ ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ।
ਜੀ ਫਿਰ ਜਿਹੜੀਆਂ ਜ਼ਮੀਨਾਂ ਖਰੀਦ ਲਈਆਂ ਲਾਂਡਰਾਂ ਦੇ ਵਿੱਚ, ਜੀਰਕਪੁਰ ਦੇ ਵਿੱਚ, ਉਹ ਪੈਸਾ ਕਿੱਥੋਂ ਆਇਆ? ਇਹਨਾਂ ਦੇ ਪਹਿਲਾਂ ਹਾਲਾਤ ਜਿਹੜੇ ਕੀ ਸੀਗੇ ਬਣੇ ਹੋਏ, ਰਾਜਨੀਤੀ ਦੇ ਵਿੱਚ ਆਉਣ ਤੋਂ ਪਹਿਲਾਂ ਗਗਨ ਅਨਮੋਲ ਦੇ ਆਰਥਿਕ ਹਾਲਾਤ ਕੀ ਸੀਗੇ, ਅੱਜ ਕੀ ਨੇ? ਦੋ ਦੋ ਢਾਈ ਢਾਈ ਕਰੋੜ ਰੁਪਏ ਦੇ ਕਿੱਲੇ ਉੱਥੇ ਵੀਹ ਵੀਹ ਕਿੱਲਿਆਂ ਦੇ ਟਾਕੇ ਇਹਨਾਂ ਨੇ ਖਰੀਦ ਲਏ। ਉਹ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਸਰਕਾਰਾਂ ਬਦਲਣ ਦਿਓ, ਇਹਨਾਂ ਦੇ ਜਿਹੜੇ ਵਿਧਾਇਕ ਨੇ, ਮੈਂ ਤਾਂ ਤੁਰਦੀਆਂ ਫਿਰਦੀਆਂ ਬਾਨਵੇਂ ਲਾਸ਼ਾਂ ਕਹਿੰਦਾ ਹੁੰਦਾ ਇਹਨਾਂ ਨੂੰ, ਕਿਉਂਕਿ ਪੰਜਾਬ ਦੀ ਜਿੱਥੇ ਗੱਲ ਆਉਂਦੀ ਇਹਨਾਂ ਨੇ ਕਦੇ ਗੱਲ ਕੀਤੀ ਹੋਈ ਨਹੀਂ। ਇਹਦਾ ਜਿੱਦਣ ਦੇ ਬਣੇ ਨੇ ਇਹਨਾਂ ਨੇ ਆਪਣੇ ਆਪ ਲਈ ਉਹ ਕੰਮ ਕੀਤਾ, ਆਪਣੇ ਪਰਿਵਾਰਾਂ ਲਈ ਕੰਮ ਕੀਤਾ, ਆਪਣਾ ਆਪ ਇਹ ਸੰਵਾਰਿਆ। ਇਹਨਾਂ ਨੇ ਪੰਜਾਬ ਦਾ ਕੀ ਬਦਲਿਆ ਮੈਨੂੰ ਦੱਸ ਦਿਓ ਕਿ ਅੱਜ ਸਰਕਾਰ ਬਣੀ ਨੂੰ ਸਵਾ ਚਾਰ ਸਾਲ ਦਾ ਸਮਾਂ ਹੋ ਗਿਆ, ਇਹਨਾਂ ਨੇ ਪੰਜਾਬ ਦੇ ਵਿੱਚ ਕੋਈ ਇੱਕ ਕੰਮ ਦੱਸ ਦੇਣ ਕੀਤਾ ਕਿ ਅੱਜ ਪੰਜਾਬ ਨਸ਼ਾ ਮੁਕਤ ਹੋ ਗਿਆ। ਇਹਨਾਂ ਨੇ ਪਿੰਡਾਂ ਦੇ ਵਿੱਚ ਬੋਰਡ ਲਵਾਤੇ ਯੁੱਧ ਨਸ਼ਿਆਂ ਵਿਰੁੱਧ, ਕੀ ਇਹ ਪੋਸਟਰ ਲਾਉਣ ਦੇ ਨਾਲ ਨਸ਼ਿਆਂ ਦਾ ਹੱਲ ਹੋ ਗਿਆ?
ਯੁੱਧ ਨਸ਼ਿਆਂ ਵਿਰੁੱਧ ਦੂਜਾ ਪੜਾਅ ਸ਼ੁਰੂ ਹੋ ਗਿਆ ਜੀ। ਸਰਕਾਰ ਕਹਿ ਰਹੀ ਹੈ ਕਿ ਪਹਿਲੇ ਪੜਾਅ ਨੇ ਬਹੁਤ ਕੁਝ ਕਰਤਾ, ਰਿਕਵਰੀ ਕਰੀ ਆ, ਜਾਣੀ ਕਿ ਖਤਮ ਕਰਨ ਦਾ ਸਿਸਟਮ ਕਰਿਆ ਸੀ। ਦੂਜੇ ਪੜਾਅ 'ਚ ਤਾਂ ਪੂਰੀ ਤਰ੍ਹਾਂ ਅਸੀਂ ਹੋਰ ਵੀ ਮਤਲਬ ਜਿਹੜਾ ਨਸ਼ਾ ਵਿਕਣੋਂ ਖਤਮ ਕਰਤਾ।
ਅਮਨ ਜੀ, ਆਪਣੇ ਨਾਭੇ ਦੇ ਵਿੱਚ ਆ ਰੋਟੀ ਪੁਲ ਹੈ, ਰੋਟੀ ਪੁਲ ਤੋਂ ਸਪਲਾਈ ਆਉਂਦੀ ਆ ਬਾਗੜੀਆਂ ਤੋਂ, ਤੇ ਰੋਟੀ ਪੁਲ ਤੋਂ ਸਾਰੇ ਕਾਲਜਾਂ ਦੇ ਵਿੱਚ ਸਪਲਾਈ ਹੁੰਦੀ ਆ, ਆਪਾਂ ਨੂੰ ਕਿਤੇ ਪਤਾ ਨਹੀਂ ਆ। ਯਾਰ ਥੋੜ੍ਹੇ ਦਿਨ ਪਹਿਲਾਂ ਦੀ ਤਾਂ ਗੱਲ ਹੈ, ਮੈਂ ਇਸ ਪਿੰਡ ਦੇ ਵਿੱਚ ਇੱਕ ਜ਼ਿਮੀਂਦਾਰਾਂ ਦਾ ਮੁੰਡਾ ਸੀਗਾ, ਪਿਓ ਉਹਨਾਂ ਦਾ ਵਿਚਾਰਾ ਦੁਬਈ ਸੀਗਾ, ਉਹਦੀ ਮੁੰਡੇ ਦੀ ਨਸ਼ੇ ਦਾ ਟੀਕਾ ਲਾਉਣ ਵਾਲੀ ਮੌਤ ਹੋਈ ਸੀ। ਆ ਰੈਸਲ ਪਿੰਡ ਦੇ ਵਿੱਚ ਬੈਨੀਪਾਲ ਦਾ ਬੇਟਾ ਹੈ, ਉਹ ਵੀ ਤਾਂ ਟੀਕਾ ਲਾ ਕੇ ਮਰਿਆ। ਹੁਣ ਦਿੱਤੂਪੁਰ ਪਿੰਡ ਦੇ ਵਿੱਚ ਇੱਕ ਪਿੱਛੇ ਜਿਹੇ ਜ਼ਿਮੀਂਦਾਰਾਂ ਦੇ ਮੁੰਡੇ ਦੀ ਡੈਥ ਹੋਈ ਹੈ, ਉਹ ਵੀ ਨਸ਼ੇ ਦੇ ਨਾਲ ਹੋਈ ਹੈ। ਪਾਲੀਏ ਪਿੰਡ ਦੇ ਵਿੱਚ ਹੋਈ ਹੈ। ਸਾਡੇ ਕੋਲ ਤਾਂ ਇਕੱਲੇ ਇਕੱਲੇ ਪਿੰਡ ਦਾ ਡਾਟਾ ਯਾਰ, ਇੰਨੀਆਂ ਮੌਤਾਂ ਹੋ ਗਈਆਂ, ਉਹ ਫਿਰ ਉਹ ਸਮਾਨ ਕਿੱਥੋਂ ਆ ਰਿਹਾ? ਇਹ
ਤੁਹਾਨੂੰ ਤੁਹਾਨੂੰ ਕੀ ਲੱਗਦਾ ਨਸ਼ਾ ਕਿੰਨਾ ਕੁ ਹੁਣ ਬਿੱਟੂ ਜੀ? ਤੁਸੀਂ ਚਲੋ ਗਰਾਊਂਡ ਜ਼ੀਰੋ ਤੋਂ ਦੇਖਦੇ ਹੋ, ਇਸ ਏਰੀਏ 'ਚ ਤੁਹਾਡੇ ਹਲਕੇ ਨਾਭੇ 'ਚ ਦੱਸੋ ਵੀ ਕਿੰਨਾ ਕੁ ਲੱਗਦਾ ਨਸ਼ਾ?
ਨਸ਼ਾ ਮੈਂ ਕਹਿੰਦਾ ਅੱਜ ਪਿੰਡਾਂ ਦੇ ਹਾਲਾਤ ਬਣੇ ਹੋਏ ਨੇ, ਅੱਸੀ ਤੋਂ ਨੱਬੇ ਪਰਸੈਂਟ ਜਿਹੜੇ ਬੱਚੇ ਨੇ ਉਹ ਪੀੜਤ ਨੇ। ਫਿਰ ਉਹ ਜੇ ਉਹ ਪੀੜਤ ਤਾਂ ਹੀ ਨੇ ਨਾ ਜੇ ਉਹਨਾਂ ਨੂੰ ਨਸ਼ਾ ਮਿਲ ਰਿਹਾ, ਤਾਂ ਨਸ਼ਾ ਤਾਂ ਵਿਕ ਹੀ ਰਿਹਾ। ਇਹ ਕੌਣ ਕਹਿੰਦਾ ਵੀ ਨਸ਼ਾ ਵਿਕ ਨਹੀਂ ਰਿਹਾ? ਅੱਜ ਵੀ ਉਹ ਪੀੜਤ ਨੇ। ਤੁਸੀਂ ਚੱਲੋ ਤਰਖੇੜੀ ਪਿੰਡ ਦੇ ਵਿੱਚ, ਤੁਸੀਂ ਕਿਸੇ ਵੀ ਨਾਭੇ ਹਲਕੇ ਦੇ ਕਿਸੇ ਪਿੰਡ ਦੇ ਉੱਤੇ ਉਂਗਲ ਰੱਖ ਦਿਓ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਲਿਜਾਨਾ ਉੱਥੇ। ਪਿੰਡਾਂ ਦੇ ਵਿੱਚ ਲੋਕ ਤਾਂ ਮਾਵਾਂ ਤਾਂ ਤਰਾਹ ਤਰਾਹ ਕਰ ਰਹੀਆਂ ਨੇ, ਜਿਨ੍ਹਾਂ ਦੇ ਬੱਚਿਆਂ ਦੇ ਸਰੀਰ ਦਿਨ ਪ੍ਰਤੀ ਦਿਨ ਸੁੱਕਦੇ ਜਾ ਰਹੇ ਨੇ, ਉਹਨਾਂ ਦਾ ਖੂਨ ਘਟ ਰਿਹਾ, ਉਹ ਮਾਨਸਿਕ ਰੋਗੀ ਬਣ ਗਏ ਬੱਚੇ। ਇਹ ਸਰਕਾਰਾਂ ਕਹਿੰਦੀਆਂ ਅਸੀਂ ਨਸ਼ਾ ਖਤਮ ਕਰਤਾ, ਕੌਣ ਕਹਿੰਦਾ ਨਸ਼ਾ ਖਤਮ ਕਰਤਾ?
ਸਰਕਾਰ ਕਹਿ ਰਹੀ ਅਸੀਂ ਘਰ ਢਾਹੇ ਨੇ, ਜੇਸੀਬੀਆਂ ਚੱਲੀਆਂ ਨੇ, ਪੀਲਾ ਪੰਜਾ ਚੱਲਿਆ, ਪੂਰੇ ਤਹਿਸ ਨਹਿਸ ਕਰਤੇ ਘਰ, ਕਿ ਅਸੀਂ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੇ ਤਾਂ ਬਹੁਤ ਕਰਤਾ ਪਹਿਲੇ ਪੜਾਅ ਦੇ ਵਿੱਚ।
ਇਹਨਾਂ ਨੇ ਮਗਰਮੱਛ ਛੱਡੋ, ਇਹਨਾਂ ਨੇ ਤਾਂ ਮੱਛੀਆਂ ਨਹੀਂ ਫੜੀਆਂ, ਮਗਰਮੱਛ ਤਾਂ ਇਹਨਾਂ ਨੇ ਫੜਨੇ ਹੀ ਕੀ ਨੇ। ਆਹ ਰੋਟੀ ਪੁਲ ਦੇ ਉੱਤੇ ਵੀ ਜਿਨ੍ਹਾਂ ਦੇ ਘਰਾਂ ਦੇ ਬੁਲਡੋਜ਼ਰ ਚੱਲਣੇ ਸੀ ਉੱਥੇ ਚਲਾਏ ਨਹੀਂ, ਅੰਦਰ ਖਾਤੇ ਹੀ ਸੈਟਿੰਗਾਂ ਹੋ ਗਈਆਂ। ਅਮਨ ਜੀ, ਸਾਡੇ ਭਾਦਸੋਂ ਦੇ ਵਿੱਚ ਜਿਹੜੇ ਪਰਿਵਾਰ ਵੇਚਦੇ ਸੀਗੇ, ਤੁਹਾਨੂੰ ਯਾਦ ਹੈ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ ਅਮਨ ਜੀ, ਉਸ ਸਮੇਂ ਮੈਂ ਲਾਈਵ ਵੀਡੀਓ ਬਣਾਈ ਸੀਗੀ, ਕੈਮਰੇ ਫਿੱਟ ਕਰਤੇ ਸੀਗੇ ਦਰਖਤਾਂ ਦੇ ਵਿੱਚ ਕਿ ਇੱਥੇ ਚਿੱਟਾ ਵਿਕਦਾ। ਉਦੋਂ ਸਾਧੂ ਸਿੰਘ ਧਰਮਸੋਤ ਮੰਤਰੀ ਸੀਗਾ, ਉਹ ਮੰਨਦਾ ਨਹੀਂ ਸੀਗਾ ਵੀ ਇੱਥੇ ਚਿੱਟਾ ਵਿਕਦਾ, ਤੇ ਅਸੀਂ ਉਹ ਫਿਰ ਲਾਈਵ ਦਿਖਾਇਆ ਸੀਗਾ ਚਿੱਟਾ ਕਿਵੇਂ ਵਿਕਦਾ। ਅੱਜ ਵੀ ਉਹ ਪਰਿਵਾਰ ਚਿੱਟਾ ਵੇਚਦਾ ਤੇ ਉਹਨਾਂ ਦਾ ਘਰ ਜਦੋਂ ਆਰਡਰ ਹੋਇਆ ਸੀ, ਮੈਂ ਉਦੋਂ ਵੀਡੀਓ ਪਾਈ ਵੀ ਇਹ ਘਰ ਕਿਉਂ ਨਹੀਂ ਢਾਇਆ ਜਾ ਰਿਹਾ ਜੀ, ਤਾਂ ਉਹ ਘਰ ਦੇ ਵਿੱਚ ਬਾਅਦ ਚੋਂ ਪਤਾ ਲੱਗਿਆ ਕਹਿੰਦੇ ਕਪਲ ਮਾਨ ਜੀ ਪੰਜ ਲੱਖ ਰੁਪਏ ਲੈ ਗਏ। ਇਹ ਤਾਂ ਆਪਣੀਆਂ ਸੈਟਿੰਗਾਂ ਕਰਦੇ ਫਿਰਦੇ ਨੇ, ਅਗਲੇ ਨੂੰ ਡਰਾਬਾ ਦਿੰਦੇ ਨਹੀਂ ਤੇਰੇ ਘਰ ਤੇ ਬੁਲਡੋਜ਼ਰ ਚਲਾਵਾਂਗੇ, ਦੋ ਪੈਸੇ। ਤੁਸੀਂ ਉੱਥੇ ਦੀ ਗੱਲ ਕਰਦੇ ਹੋ, ਸਾਡੇ ਇੱਥੇ ਨਾਭੇ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਆ ਗਈਆਂ, ਕਹਿੰਦੇ ਜੇ ਐਸਸੀ ਸੀਟ ਤੋਂ ਲੜਨਾ ਪੰਜ ਲੱਖ, ਜੇ ਜਨਰਲ ਸੀਟ ਤੋਂ ਲੜਨਾ ਦਸ ਲੱਖ ਰੁਪਈਆ। ਇਹ ਤਾਂ ਟ੍ਰੈਂਡ ਚੱਲ ਰਿਹਾ ਇੱਥੇ ਨਾਭੇ ਦੇ ਵਿੱਚ, ਬੱਚੇ ਬੱਚੇ ਨੂੰ ਪਤਾ ਕਿ ਜੇ ਆਮ ਆਦਮੀ ਪਾਰਟੀ ਦੀ ਟਿਕਟ ਲੈਣੀ ਹੈ ਜੀ ਦਸ ਲੱਖ ਰੁਪਈਆ ਦਿਆਓ ਬੈਗ 'ਚ ਪਾ ਕੇ, ਤੁਹਾਨੂੰ ਟਿਕਟ ਮਿਲ ਜੂ।
ਨਹੀਂ ਵੈਸੇ ਬਿੱਟੂ ਜੀ ਬਹੁਤ ਵੱਡੇ ਇਲਜ਼ਾਮ ਨੇ ਇਹ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੰਜ ਲੱਖ ਚੱਲ ਰਿਹਾ ਜੀ, ਦਸ ਲੱਖ ਚੱਲ ਰਿਹਾ, ਕੀ ਸਬੂਤ ਵੀ ਆਉਣਗੇ?
ਅਮਨ ਜੀ ਆ ਆਪਣੇ ਆਪ ਹੀ ਆ ਜਾਣੇ ਨੇ ਸਬੂਤ। ਇਹਨਾਂ ਦੇ ਜਿਹੜੇ ਪਾਰਟੀ ਦੇ ਵਰਕਰ ਨੇ, ਜਿਨ੍ਹਾਂ ਨੂੰ ਇਹ ਕਹਿੰਦੇ ਸੀ ਅਸੀਂ ਮੈਟ ਵਿਛਾਉਣੇ ਵਾਲੇ ਨੂੰ ਟਿਕਟਾਂ ਦੇਵਾਂਗੇ, ਅਸੀਂ ਪੋਸਟਰ ਲਾਉਣੇ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਤੁਸੀਂ ਆ ਨੌ ਨੰਬਰ ਵਾਰਡ ਤੋਂ ਅਸੀਂ ਸੋਨੂੰ ਨੂੰ ਜੁਆਇਨ ਕਰਵਾਇਆ, ਮੇਰੇ ਖਿਆਲ 'ਚ ਉਸ ਦਿਨ ਹਰਮੀਤ ਮਾਨ ਜੀ ਨੇ ਇੰਟਰਵਿਊ ਵੀ ਕੀਤੀ ਸੀ, ਉਹਨੇ ਸਪਸ਼ਟ ਬੋਲਿਆ, ਉਹ ਆਮ ਆਦਮੀ ਪਾਰਟੀ ਦਾ ਸਾਬਕਾ ਬਲਾਕ ਪ੍ਰਧਾਨ ਹੈ, ਉਹਨੇ ਕਿਹਾ ਕਿ ਦੇਵ ਮਾਨ ਕਹਿੰਦਾ ਜੀ ਤੇਰੇ ਕੋਲ ਪੈਸੇ ਨਹੀਂ ਹੈਗੇ, ਅਸੀਂ ਤੈਨੂੰ ਚੋਣ ਨਹੀਂ ਲੜਾ ਸਕਦੇ। ਜਿਹਦੇ ਕੋਲ ਪੈਸੇ ਹੈਗੇ ਨੇ ਉਹਨੂੰ ਹੀ ਲੜਾ ਰਹੇ ਨੇ, ਫਿਰ ਇਹਦਾ ਮਤਲਬ ਕੀ ਹੈ? ਸੋ ਆਪਣੇ ਪਾਰਟੀ ਦੇ ਵਰਕਰ ਨੂੰ ਅਣਗੌਲਿਆ ਕਰ ਰਹੇ ਨੇ। ਅੱਜ ਤਾਂ ਹੋਰ ਦੇਖਿਓ ਆਉਣ ਵਾਲੇ ਦਿਨਾਂ ਦੇ ਵਿੱਚ, ਆਹ ਕੱਲ੍ਹ ਇੱਕ ਪ੍ਰੈਸ਼ਰ ਪਾ ਲਿਆ ਇਹਨਾਂ ਨੇ, ਕੱਲ੍ਹ ਜੁਆਇਨਿੰਗ ਹੋਣੀ ਸੀਗੀ ਇੱਕ, ਕੱਲ੍ਹ ਇਹਨਾਂ ਨੇ ਬੰਦਾ ਰੋਕ ਲਿਆ, ਕਹਿੰਦੇ ਤੂੰ ਰੁਕ ਜਾ ਕੋਈ ਨਹੀਂ ਕਰਦੇ ਆ। ਉਹ ਕਹਿੰਦੇ ਜੀ ਮੇਰੇ ਤੋਂ ਪੈਸੇ ਮੰਗੀ ਜਾਂਦੇ ਆ ਪੰਜ ਲੱਖ ਰੁਪਏ, ਕਹਿੰਦੇ ਮੈਂ ਪਾਰਟੀ ਦਾ ਵਰਕਰ ਆ, ਇੰਨਾ ਟਾਈਮ ਤੋਂ ਮੈਂ ਵਰਕ ਕਰ ਰਿਹਾ ਜੀ, ਮੈਂ ਇਹਨਾਂ ਦੇ ਪੋਸਟਰ ਲਾਉਂਦਾ ਰਿਹਾ, ਮੈਂ ਦੇਵ ਮਾਨ ਦੇ ਨਾਅਰੇ ਲਾਉਂਦਾ ਰਿਹਾ, ਝੰਡੇ ਲਾਉਂਦਾ ਰਿਹਾ ਪਿੰਡਾਂ ਦੇ ਵਿੱਚ ਜਾ ਜਾ ਕੇ, ਸ਼ਹਿਰ 'ਚ ਇੰਨਾ ਵਰਕ ਕੀਤਾ। ਕਹਿੰਦੇ ਹੁਣ ਕਹਿੰਦੇ ਨੇ ਵੀ ਭਾਈ ਜੇ ਪੰਜ ਸੱਤ ਲੱਖ ਰੁਪਈਆ ਕੋਲ ਹੈ ਤਾਂ ਆ ਜੀ, ਜੇ ਨਹੀਂ ਹੈਗਾ ਤਾਂ ਰਹਿਣ ਦੀ। ਇਹ ਤਾਂ ਹਾਲਾਤ ਬਣੇ ਪਏ ਨੇ ਜੀ ਇਹਨਾਂ ਦੇ।
ਅੱਛਾ, ਯਾਨੀ ਕਿ ਨਾਰਾਜ਼ ਹੋ ਕੇ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ, ਤੁਹਾਡੇ ਨਾਲ ਜੁੜ ਰਹੇ ਨੇ।
ਬੀਜੇਪੀ 'ਚ ਵੀ ਹੋ ਸਕਦੇ ਨੇ, ਕਿਸੇ ਹੋਰ ਪਾਰਟੀ 'ਚ ਵੀ ਜਾ ਸਕਦੇ ਨੇ, ਜਿੱਥੇ ਅਗਲੇ ਨੂੰ ਸੈਟੀਸਫੈਕਸ਼ਨ ਅਗਲੇ ਨੇ ਉੱਥੇ ਹੀ ਜਾਣਾ। ਪਰ ਸਾਡੇ ਸੰਪਰਕ 'ਚ ਬਹੁਤ ਸਾਰੇ ਜਿਹੜੇ ਲੀਡਰ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਨ੍ਹਾਂ ਨੇ ਜੁਆਇਨਿੰਗ ਅਸੀਂ ਕਰਵਾਵਾਂਗੇ, ਪੂਰੀ ਠੋਕ ਵਜਾ ਕੇ ਕਰਵਾਵਾਂਗੇ। ਤੇ ਉਹ ਆਪ ਬੋਲ ਰਹੇ ਨੇ, ਜਿਹੜੇ ਇਹਨਾਂ ਦੇ ਟੀਮ ਦੇ ਬੰਦੇ ਨੂੰ ਆਪ ਬੋਲ ਰਹੇ ਨੇ ਕਿ ਇਹ ਬੰਦੇ ਸਾਨੂੰ ਲੁੱਟ ਕੇ ਖਾ ਗਏ।
ਉਹ ਖੁਦ ਬੋਲ ਰਹੇ ਨੇ। ਵਰਿੰਦਰ ਬਿੱਟੂ ਦਾ ਬੋਲੂਗਾ, ਅਸੀਂ ਤਾਂ ਅਸੀਂ ਤਾਂ ਚਲੋ ਸਾਨੂੰ ਤਾਂ ਲੋਕ ਕਹਿ ਦੇਣਗੇ ਰਾਜਨੀਤੀ ਕਰਦੇ ਨੇ। ਜਿਹੜੇ ਹੁਣ ਇਹਨਾਂ ਦੇ ਪਰਿਵਾਰ ਦੇ ਮੈਂਬਰ ਆ ਕੇ ਨਿਕਲ ਨਿਕਲ ਕੇ ਬੋਲ ਰਹੇ ਨੇ, ਉਹਦੇ ਬਾਰੇ ਉਹ ਤਾਂ ਫਿਰ ਪ੍ਰੂਫ ਹੀ ਹੋ ਗਿਆ ਨਾ। ਉਹ ਤਾਂ ਸੋਨੂੰ ਆਪ ਕਹਿੰਦਾ ਹਰੇਕ ਵਾਰ ਦੇ ਵਿੱਚ ਜਿੰਨੇ ਪ੍ਰੋਗਰਾਮ ਹੋਏ ਨੇ ਸਾਫ਼ ਕਹਿ ਰਿਹਾ ਹੋ ਕਿ ਦੇਵਮਾਨ ਨੇ ਕਿਹਾ ਵੀ ਤੇਰੇ ਕੋਲ ਕੋਈ ਪੈਸਾ ਹੈ ਨਹੀਂ, ਤਾਂ ਉਹਦਾ ਪੈਸੇ ਵਾਲਾ ਬੰਦਾ ਚਾਹੀਦਾ। ਉਹਨੇ ਇੰਟਰਵਿਊ 'ਚ ਕਿਹਾ।
ਠੀਕ ਹੈ। ਤੇ ਹਲਕਾ ਮੌੜ ਤੋਂ ਸੁਖਵੀਰ ਸਿੰਘ ਮਾਈਸਰਖਾਨਾ, ਉਹਨਾਂ ਤੇ ਵੀ ਇਲਜ਼ਾਮ ਲੱਗੇ ਤੀਹ ਲੱਖ ਦੇ, ਪਰ ਉਹਨਾਂ ਨੇ ਪੰਜ ਕਰੋੜ ਦਾ ਮਾਣਹਾਨੀ ਦਾ ਨੋਟਿਸ ਭੇਜਤਾ ਨਗਰ ਕੌਂਸਲ ਪ੍ਰਧਾਨ ਨੂੰ ਕਿ ਸਾਡੇ ਤੇ ਇਲਜ਼ਾਮ ਲਾਈ ਜਾਂਦੇ ਨੇ, ਖਾਮਖਾ ਇਲਜ਼ਾਮ ਲਾ ਰਹੇ ਨੇ, ਕੋਈ ਤੀਹ ਲੱਖ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ, ਕਿ ਹਰੇਕ ਜਣਾ ਇਲਜ਼ਾਮ ਲਾ ਦਿੰਦਾ।
ਦੇਖੋ ਜੀ, ਇਹਨਾਂ ਦੇ ਤਾਂ ਹਾਲਾਤ ਇਹ ਨੇ। ਇੱਕ ਉਹ ਪਹਿਲਾਂ ਸਕੂਟਰੀ ਵਾਲੀ ਭੈਣ ਹੁੰਦੀ ਸੀਗੀ ਆਹ ਨਰਿੰਦਰ ਕੌਰ ਭਰਾਜ, ਉਹਦਾ ਵੀ ਤੁਸੀਂ ਸੁਣਿਆ ਸੀ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ, ਉਹ ਵੀ ਪੈਸੇ ਲੈ ਗਈ ਸੀਗੀ। ਹੁਣ ਆਹ ਜਿਹੜੇ ਬੰਦੇ ਨੇ ਬੋਲਿਆ ਪ੍ਰਧਾਨ ਨੇ ਨਗਰ ਕੌਂਸਲ ਦੇ ਨੇ, ਉਹ ਤਾਂ ਹੀ ਬੋਲਿਆ ਜਦੋਂ ਉਹਨੂੰ ਕੁਰਸੀ ਦੇ ਨਹੀਂ ਰਹੇ। ਅਗਲਾ ਕਹਿੰਦਾ ਬਾਈ ਮੇਰੇ ਤੋਂ ਤੀਹ ਲੱਖ ਰੁਪਏ ਵੀ ਲੈ ਕੇ ਤੁਸੀਂ ਕੁਰਸੀ ਤੁਸੀਂ ਮੈਨੂੰ ਬੈਠਣ ਦੇ ਲਈ ਨਹੀਂ ਦੇ ਰਹੇ, ਤਾਂ ਫਿਰ ਮੇਰੇ ਤੋਂ ਕਾਹਦੇ ਵਾਸਤੇ ਪੈਸੇ ਲੈਣੇ, ਮੇਰੇ ਪੈਸੇ ਮੋੜੋ। ਉਹ ਅਗਲਾ ਇੰਨੀ ਹਿੱਕ ਠੋਕ ਕੇ ਤਾਂ ਬੋਲ ਰਿਹਾ, ਜੇ ਅਗਲੇ ਨੇ ਦਿੱਤੇ ਨੇ ਕਿਵੇਂ ਬੋਲ ਦੂਗਾ? ਮੌਜੂਦਾ ਸਰਕਾਰ ਦੇ ਐਮਐਲਏ ਨੂੰ ਉਂਗਲੀ ਕਰਨਾ ਕੋਈ ਸੌਖਾ ਕੰਮ ਥੋੜ੍ਹਾ ਜੀ। ਜੇ ਅਗਲਾ ਹਿੱਕ ਠੋਕ ਕੇ ਬੋਲ ਰਿਹਾ ਹੈ ਤਾਂ ਉਹਦੇ ਕੋਲ ਕੋਈ ਪ੍ਰੂਫ ਹੋਊਗਾ, ਉਹਨੇ ਦਿੱਤੇ ਹੋਣਗੇ ਤਾਂ ਹੀ ਬੋਲ ਰਿਹਾ। ਨਾਲੇ ਇਹ ਤਾਂ ਕਰਪਸ਼ਨ ਕਰਦੇ ਨੇ, ਇਹਨਾਂ ਨੇ ਤਾਂ ਹਸਪਤਾਲਾਂ ਦੇ ਏਸੀ ਲਾ ਲਏ। ਉਹ ਮੋਗੇ ਵਾਲੀ ਭੈਣ ਦੇ ਬਾਰੇ ਨਹੀਂ ਤੁਹਾਨੂੰ ਪਤਾ, ਪੈਸਾ ਆਇਆ ਸੀਗਾ ਪਿੱਛੋਂ, ਹਸਪਤਾਲਾਂ ਦੇ ਕਮਰਿਆਂ ਦੇ ਵਿੱਚ ਏਸੀ ਲਾਉਣੇ ਸੀਗੇ ਪੇਸ਼ੈਂਟਾਂ ਵਾਸਤੇ, ਐਮਰਜੈਂਸੀ ਲਈ ਆਏ ਸੀਗੇ, ਉਹ ਚੱਕ ਕੇ ਉਹਨੇ ਆਪਣੇ ਦਫ਼ਤਰ 'ਚ ਏਸੀ ਲਾ ਲਏ। ਇਹ ਤਾਂ ਹਾਲਾਤ ਨੇ ਯਾਰ ਇਹਨਾਂ ਦੇ, ਤਾਂ ਲੁੱਟ ਕੇ ਖਾ ਗਏ। ਇਹਨਾਂ ਨੂੰ ਤਾਂ ਮਸਾਂ ਮਸਾਂ ਮੌਕਾ ਮਿਲਿਆ, ਇਹਨਾਂ ਨੇ ਤਾਂ ਸਰਕਾਰ ਜਾਣ ਤੋਂ ਪਹਿਲਾਂ ਸਰਕਾਰੀ ਦਫ਼ਤਰਾਂ ਦੇ ਪੱਖੇ ਵੀ ਲਾ ਕੇ ਲੈ ਜਾਣੇ ਨੇ। ਇਹਨਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਇਹਨਾਂ ਨੇ ਨਹੀਂ ਕੁਝ ਛੱਡਣਾ ਹੈਗਾ, ਇਹ ਤਾਂ ਖਾਲੀ ਕਰਨਗੇ ਸਾਰਾ ਕੁਝ।
ਠੀਕ ਹੈ। ਬਾਕੀ ਸਿਹਤ ਬੀਮਾ ਯੋਜਨਾ ਦੀ ਗੱਲ ਤੋਂ ਆਪਾਂ ਸ਼ੁਰੂਆਤ ਕੀਤੀ ਸੀ, ਕੀ ਲੱਗਦਾ ਜੇਕਰ ਕਾਰਡ ਬਣ ਗਏ ਪੂਰੇ ਪੈਸੇ ਦਸ ਲੱਖ ਰੁਪਏ ਤੱਕ ਦਾ ਇਲਾਜ ਦਾ ਇੱਕ ਵਾਅਦਾ ਕੀਤਾ ਸਰਕਾਰ ਨੇ, ਉਹ ਕਾਰਡ ਤੇ ਉਹ ਸਰਕਾਰ ਪੂਰਾ ਕਰ ਦੂ ਪੰਜਾਬ ਦੇ ਵੋਟਰਾਂ ਨੂੰ, ਪੰਜਾਬ ਦੇ ਪਰਿਵਾਰਾਂ ਨੂੰ ਜਿਹੜੇ ਪੀੜਤ ਨੇ ਉਹਨਾਂ ਦਾ ਇਲਾਜ ਕਰਵਾ ਦੂ?
ਜਿਹੜੀ ਸਰਕਾਰ ਦੇ ਕੋਲ ਪੰਜ ਲੱਖ ਦਾ ਦਸ ਪਰਸੈਂਟ ਪੰਜਾਹ ਹਜ਼ਾਰ ਰੁਪਇਆ ਹੋਇਆ ਜੀ, ਉਹਨਾਂ ਕੋਲ ਪੰਜਾਹ ਹਜ਼ਾਰ ਰੁਪਏ ਦੇਣ ਨੂੰ ਹੈ ਨਹੀਂ, ਠੀਕ ਹੈ ਜੀ, ਤਾਂ ਉਹ ਦਸ ਲੱਖ ਰੁਪਏ ਦਾ ਇਲਾਜ ਕਿੱਥੋਂ ਕਰਵਾ ਦੇਣਗੇ? ਇਹ ਤਾਂ ਗੱਲਾਂ ਦਾ ਕੜਾ ਹੈ। ਭਗਵੰਤ ਮਾਨ ਜੀ ਦੀ ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀ ਕਿ ਕਬੱਡੀ ਕੱਪ 'ਤੇ ਜਾ ਰਹੇ ਸੀ, ਕਹਿੰਦੇ ਜੀ ਮੇਰਾ ਦਿਲ ਕਰਦਾ ਮੈਂ ਤਾਂ ਕਬੱਡੀ ਕੱਪ ਦਰਸ਼ਕ ਵੀਰਾਂ ਦੇ ਵਿੱਚ ਬੈਠ ਕੇ ਦੇਖਾਂ। ਉਹ ਅੱਜ ਵੀ ਮਤਲਬ ਚੁਟਕਲੇ ਵਾਲੀਆਂ ਗੱਲਾਂ ਚਲਾਈ ਜਾ ਰਹੇ ਨੇ। ਉਹਨਾਂ ਨੇ ਚੁਟਕਲੇ ਸੁਣਾ ਕੇ ਸਰਕਾਰ ਬਣਾਈ ਸੀ, ਪਰ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਚੁਟਕਲਿਆਂ ਦੇ ਨਾਲ ਸਰਕਾਰ ਨਹੀਂ ਚੱਲਦੀ। ਜਿਹੜੀ ਇਹ ਕਲਾਕਾਰੀ ਹੁੰਦੀ ਹੈ, ਹਾਸ ਰਾਸ ਕਲਾਕਾਰ ਹੈ ਉਹ ਉਹ ਇੱਕ ਵੱਖਰਾ ਸਿਸਟਮ ਹੈ, ਪਰ ਪੰਜਾਬ ਨੂੰ ਕੋਈ ਸੰਸੀਅਰ ਬੰਦਾ ਹੀ ਚਲਾ ਸਕਦਾ, ਕੋਈ ਸੰਸੀਅਰ ਸ਼ਖਸੀਅਤ ਚਲਾ ਸਕਦੀ ਹੈ। ਤੁਸੀਂ ਇੱਕ ਗੱਲ ਦੇਖੋ, ਜਿਸ ਦਿਨ ਦਾ ਦੇਸ਼ ਆਜ਼ਾਦ ਹੋਇਆ ਪੰਜਾਬ ਦੇ ਉੱਤੇ ਉਦੋਂ ਦੀਆਂ ਚੋਣਾਂ ਸ਼ੁਰੂ ਹੋਈਆਂ, ਤਾਂ ਪੈਂਹਠ ਸਾਲਾਂ ਦੇ ਵਿੱਚ ਇੰਨਾ ਕਰਜ਼ਾ ਨਹੀਂ ਚੜ੍ਹਿਆ ਜਿੰਨਾ ਕਰਜ਼ਾ ਇਹਨਾਂ ਨੇ ਚਾਰ ਸਾਲਾਂ ਦੇ ਵਿੱਚ ਚੜ੍ਹਾਤਾ। ਕਿਉਂ ਚੜ੍ਹਾਤਾ? ਕਿਉਂਕਿ ਇਹਨਾਂ ਨੂੰ ਨੌਲੇਜ ਨਹੀਂ ਸੀਗੀ ਕਿ ਪੰਜਾਬ ਨੂੰ ਚਲਾਉਣਾ ਕਿਵੇਂ ਹੈ। ਇਹ ਵਾਅਦੇ ਕਰੀ ਜਾਂਦੇ ਨੇ, ਵਾਅਦੇ ਪੂਰੇ ਨਹੀਂ ਹੋ ਰਹੇ, ਵਾਅਦੇ ਕਰੀ ਜਾਂਦੇ ਨੇ, ਵਾਅਦੇ ਪੂਰੇ ਨਹੀਂ ਹੋ ਰਹੇ। ਹੁਣ ਬੁਖਲਾਹਟ ਦੇ ਵਿੱਚ ਆ ਸਰਕਾਰ, ਇਸੇ ਕਰਕੇ ਇਹਨਾਂ ਨੇ ਕਰਜ਼ਾ ਲੈ ਲੈ ਕੇ ਇਹਨਾਂ ਨੇ ਸੋਚਿਆ ਕਿ ਹੁਣ ਹਜ਼ਾਰ ਹਜ਼ਾਰ ਰੁਪਈਆ ਭੈਣਾਂ ਦੇ ਖਾਤਿਆਂ ਦੇ ਵਿੱਚ ਵੀ ਪਾ ਦਈਏ, ਕਿਉਂਕਿ ਵਾਅਦਾ ਤਾਂ ਕਰ ਲਿਆ। ਹੁਣ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ, ਉਹਨਾਂ ਨੇ ਵਾਅਦਾ ਜਿਹੜਾ ਭੈਣਾਂ ਨਾਲ ਕੀਤਾ ਖਾਤਿਆਂ ਦੇ ਵਿੱਚ ਪੈਸੇ ਪਾਉਂਦਾ, ਉਹਨਾਂ ਨੇ ਪਹਿਲੇ ਹੀ ਸੈਸ਼ਨ ਦੇ ਵਿੱਚ ਕਰਤਾ ਕਿ ਠੀਕ ਹੈ ਜੀ ਪਾਸ ਕਰਵਾਤਾ, ਉਹ ਖਾਤਿਆਂ ਦੇ ਵਿੱਚ ਪੈਸੇ ਪੈ ਰਹੇ ਨੇ। ਪਰ ਇਹਨਾਂ ਦਾ ਹਜ਼ਾਰ ਹਜ਼ਾਰ ਰੁਪਈਆ ਸਾਡੀਆਂ ਭੈਣਾਂ ਅੱਜ ਵੀ ਉਡੀਕ ਰਹੀਆਂ ਨੇ। ਤਾਂ ਚਾਰ ਸਾਲਾਂ ਦੇ ਵਿੱਚ ਦੇਖ ਲਓ, ਸਾਲ ਦਾ ਬਾਰਾਂ ਹਜ਼ਾਰ ਹੋ ਗਿਆ, ਬਾਰਾਂ ਚੌਕਾ ਅਠਤਾਲੀ, ਅਠਤਾਲੀ ਅਠਤਾਲੀ ਹਜ਼ਾਰ ਰੁਪਏ ਦੇ ਤਾਂ ਵੈਸੇ ਕਰਜ਼ਾਈ ਨੇ।
ਚਲੋ ਵੈਸੇ ਤੁਸੀਂ ਬਾਰਾਂ ਚੌਕੇ ਅੜਤਾਲੀ ਕਹਿੰਦਾ, ਵੈਸੇ ਤਾਂ ਬਾਰਾਂ ਪੰਜ ਅੜਤਾਲੀ ਚੱਲ ਰਹੀ ਹੈ ਕੰਮ।
ਉਹ ਤਾਂ ਜੀ ਫਿਰ ਰਾਜਾ ਵੜਿੰਗ ਜੀ ਨੂੰ ਪਤਾ, ਉਹ ਵੱਧ ਪੜ੍ਹੇ ਲਿਖੇ ਨੇ ਥੋੜ੍ਹਾ ਜਿਹਾ, ਉਹਨਾਂ ਦੀ ਜ਼ੁਬਾਨ ਸਲਿੱਪ ਕਰ ਗਈ ਤੇ ਉਹ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਯੁੱਗ ਹੈ, ਠੀਕ ਹੈ, ਉਹ ਲੋਕਾਂ ਨੇ ਚੱਕ ਲਈ ਗੱਲ। ਹੁਣ ਤੁਹਾਨੂੰ ਪਤਾ ਹੀ ਹੈ ਜੀ ਹਰ ਗੱਲ ਜਿਹੜਾ ਹੈਗਾ, ਹੁਣ ਐਂ ਤਾਂ ਆਪਣੇ ਦੇਵ ਮਾਨ ਜੀ ਨੇ ਨਹੀਂ ਕਹਿਤਾ ਸੀਗਾ, ਉਹ ਰਾਸ਼ਟਰੀ ਕੀ ਸੀਗਾ ਉਹ ਆਪਣਾ ਰਾਸ਼ਟਰੀ ਪੰਛੀ ਬਣਾਤਾ ਸੀਗਾ, ਹੈ ਨਾ ਜੀ। ਸੋ ਇਹੋ ਜਿਹੇ ਹਾਲਾਤ ਬਣੇ ਹੋਣੇ, ਲੀਡਰਾਂ ਨੂੰ ਵੀ ਨੌਲੇਜ ਨੂਲਜ ਤਾਂ ਹੈ ਨਹੀਂ, ਬੋਲ ਜਾਂਦੇ ਨੇ ਬਸ, ਬਾਅਦ ਦੇ ਵਿੱਚੋਂ ਦੇਖੀ ਜਾਂਦੇ ਸੋਸ਼ਲ ਮੀਡੀਆ 'ਤੇ, ਫਿਰ ਤੁਹਾਨੂੰ ਪਤਾ ਲੋਕ ਟ੍ਰੈਂਡਿੰਗ ਦੇ ਵਿੱਚ ਲਿਆਉਂਦੇ ਨੇ ਚੱਕ ਕੇ।
ਬਿਲਕੁਲ, ਨਾਲ ਜਿਹੜੀ ਨੈਗੇਟਿਵ ਗੱਲ ਹੁੰਦੀ ਆ ਜਾਂ ਕੋਈ ਫਿਸਲੀ ਹੁੰਦੀ ਆ ਜ਼ਬਾਨ, ਉਹ ਤਾਂ ਫਿਰ ਹਾਈਲਾਈਟ ਹੁੰਦੀ ਹੁੰਦੀ ਆ ਬਹੁਤ ਜ਼ਿਆਦਾ।
ਹਾਂਜੀ ਬਿਲਕੁਲ, ਇਸ ਲਈ ਸੋਸ਼ਲ ਮੀਡੀਆ 'ਤੇ ਬਹੁਤ ਸੋਚ ਸਮਝ ਕੇ ਬੋਲਣਾ ਚਾਹੀਦਾ ਅਤੇ ਉਹ ਰਾਜਾ ਵੜਿੰਗ ਜੀ ਥੋੜ੍ਹੀ ਜਲਦਬਾਜ਼ੀ ਕਰ ਗਏ, ਉਹਦੇ ਕਰਕੇ ਫਿਰ ਉਹਨਾਂ ਨੂੰ ਭੁਗਤਣਾ ਵੀ ਪੈਂਦਾ। ਬਾਕੀ ਸਮਾਨ ਕੀ ਪਤਾ ਉਹਦੀ ਸਪੀਡ ਜ਼ਿਆਦਾ ਹੋਵੇ, ਚੈੱਕ ਨਹੀਂ ਕਰਦਾ ਉਹ।
ਬਿਲਕੁਲ ਜੀ, ਹਲਕਾ ਨਾਭਾ ਤੋਂ ਵਰਿੰਦਰ ਬਿੱਟੂ ਬੀਜੇਪੀ ਦੇ ਸੀਨੀਅਰ ਆਗੂ ਨੇ ਗੱਲਬਾਤ ਕੀਤੀ ਆ ਕਿ ਸਿਹਤ ਬੀਮਾ ਯੋਜਨਾ ਦੇ ਜੋ ਦਸ ਲੱਖ ਦਾ ਕਾਰਡ ਪੰਜਾਬ ਸਰਕਾਰ ਬਣਾ ਰਹੀ ਆ, ਕਿ ਕਿੱਥੋਂ ਦੇਣਗੇ ਪੈਸੇ, ਕਿਸ ਤਰੀਕੇ ਨਾਲ ਪੰਜਾਬੀਆਂ ਦੇ ਜਿਹੜੇ ਮਤਲਬ ਕਿਤੇ ਨਾ ਕਿਤੇ ਪੀੜਤ ਨੇ, ਕਿਸੇ ਨੇ ਇਲਾਜ ਕਰਵਾਉਣਾ, ਕਿਉਂਕਿ ਪਹਿਲਾਂ ਆਯੁਸ਼ਮਾਨ ਕਾਰਡ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਫੇਲ ਹੋਇਆ, ਆਲੇ ਦੁਆਲੇ ਵਾਲੀਆਂ ਸਟੇਟਾਂ 'ਚ ਪੂਰਾ ਚੱਲਿਆ, ਪੰਜਾਬ ਗੌਰਮੈਂਟ ਨੇ ਪੈਸੇ ਨਹੀਂ ਆਯੁਸ਼ਮਾਨ ਦੇ ਜਿਹੜਾ ਹਿੱਸਾ ਬਣਦਾ ਸੀ, ਕੋਟਾ ਬਣਦਾ ਸੀ, ਉਹ ਨਹੀਂ ਦਿੱਤਾ, ਤੇ ਹੁਣ ਦਸ ਲੱਖ ਦਾ ਵੀ ਇੱਕ ਜੁਮਲਾ ਇਹ ਲੈ ਕੇ ਆਏ ਨੇ ਜੋ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਵੇਗਾ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.